ਪਿੰਡੋਂ ਮੰਮੀ ਉਹਨਾਂ ਦਾ ਫੋਨ ਆਇਆ ਵਾ ਤੇ ਉਹ ਕਹਿਣ ਡੇ ਲੈਣ ਆਉਣਾ ਵਾ, ਤੇ ਸਲਾਹ ਕਰਕੇ ਦੱਸੋ ਕਿੱਦਣ ਆਈਏ ਅਸੀਂ। ਉਹੀ ਗੱਲ ਕਰਨੀ ਸੀ ਤੁਹਾਡੇ ਨਾਲ ਮੈਂ।
ਇਹ ਵੀ ਇਹ ਤਾਂ ਪਤਾ ਨਹੀਂ ਆ ਉਹ ਇਹ ਬਣਿਆ ਜਾਂ ਨਹੀਂ ਬਣਿਆ। ਮੈਨੂੰ ਤਾਂ ਫੋਨ ਵੀ ਨਹੀਂ ਆਇਆ ਅਜੇ। ਸੁਨਿਆਰਾ ਕਹਿੰਦਾ ਸੀ ਫੋਨ ਕਰਦਾ ਜਦੋਂ ਬਣ ਜਾਊਗਾ। ਕੋਈ ਗੱਲ ਨਹੀਂ, ਸੂਟ ਦੀ ਗੱਲ ਵਾ ਨਾ, ਸੂਟ ਬਣਾ।
ਟੈਚੀ ਭਰਿਆ ਵਾ, ਦੱਸ ਹੋਰ ਸੂਟ ਖਰੀਦ ਕੇ ਕੀ ਕਰਨੇ ਨੇ? ਉਹ ਕਿੱਥੇ ਸੁੱਟਣੇ ਨੇ ਇੰਨੇ ਸੂਟ? ਕਿਤੇ ਐਵੇਂ ਪਾਟ ਜਾਂਦੇ ਨੇ ਕੱਪੜੇ ਇਹੋ ਜਿਹੇ? ਇੰਨੇ ਸੂਟ ਆ, ਤੂੰ ਉਹਨਾਂ ਦੇ ਵਿੱਚੋਂ ਪਾ ਕੇ ਚੱਲ ਜੀ ਇੱਕ।
ਨਾਲੇ ਮੇਰੀ ਸੁਣੋ ਗੱਲ।
ਹੂੰ।
ਉਹਦੇ ਮਾਂ ਪਿਓ ਨੇ ਲੈਣ ਆਉਣਾ ਵਾ, ਦੱਸੋ ਕਿਹੜਾ ਦਿਨ ਦਈਏ?
ਵੇਖ ਲਾ, ਜਿਹੜਾ ਦਿਨ ਦੇਣਾ ਦੇ ਦੇ ਭਰਾਵਾ, ਮੈਨੂੰ ਕੀ ਪਤਾ।
ਬਸ ਮਾਂ ਪੁੱਤਾਂ ਨੂੰ ਨਾ ਇਹੋ ਕੰਮ ਵਾ, ਮੂੰਹ ਨਾਲ ਮੂੰਹ ਜੋੜ ਕੇ ਤੇ ਗੱਲਾਂ ਕਰੀ ਜਾਣ ਡੇ ਆ। ਨਾਲੇ ਨਾ ਸਲਾਹ ਕਾਦੀ ਕਰਨੀ ਆ ਜੇ ਉਹਨਾਂ ਨੇ।
ਜਿਹੜਾ ਫੋਨ ਆਇਆ ਸੀ ਜੋਤ ਦਾ, ਤੇ ਮੰਮੀ ਦੀ ਸਿਹਤ ਤੇ ਕੋਈ ਅਸਰ ਨਹੀਂ ਜੇ ਹੈਗਾ, ਤੇ ਮੁੜ ਕੇ ਨਾ ਕਿਉ।
ਤੇ ਜਿੰਨੇ ਵੀ ਯਾਰ ਦੋਸਤ ਆ ਨਾ, ਸਾਰੇ ਬੁਲਟ ਤੇ ਆਉਂਦੇ ਆ ਤੇ ਮੈਨੂੰ ਮਖੌਲ ਕਰਦੇ ਆ, ਕਹਿੰਦੇ ਵੀ ਤੇਰੇ ਕੋਲ ਪੈਲੀ ਵੀ ਸਾਡੇ ਨਾਲੋਂ ਵੱਧ ਆ ਤੇ ਤੂੰ ਵੀ ਬੁਲਟ ਲੈ।
ਘਰ ਦੀ ਬਥੇਰੀ ਆ, ਆਂਦੀ ਉਹਨੇ ਕਰਨ ਨਾਲ ਗੱਲ ਕਰ, ਉਹ ਮਾਂ ਆਪਣੀ ਨਾਲ ਗੱਲ ਕਰੂਗਾ। ਆਹ ਗੱਲਾਂ ਤਾਂ ਇੰਨੀਆਂ ਮਾੜੀਆਂ ਵਾ ਨਾ ਜਿਹੜੀਆਂ ਕਹਿਣ ਦੀ ਗੱਲ ਹੀ ਨਹੀਂਗੀ।